ਸਾਹਿਬ, ਇਹਦੇ ਨਾਲ ਹੀ ਜੁੜਿਆ ਸਵਾਲ ਹੈ ਕਿ ਤੁਸੀਂ ਪਿਛਲੀ ਵਾਰ ਕਿਹਾ ਸੀਗਾ ਕਿ ਜਿਹੜੇ ਸਮਝੌਤੇ ਹੋਏ ਬਿਜਲੀ ਦੇ, ਜਿਹੜੇ ਸਤਾਰਾਂ ਰੁਪਏ ਪੰਦਰਾਂ ਰੁਪਏ ਤੱਕ ਗਏ ਹੈ, ਉਸ ਦੀ ਜਾਂਚ ਕਰਵਾਈ ਜਾਏਗੀ। ਹੁਣ ਖਬਰ ਮੇਰੇ ਕੋਲ ਆ ਰਹੀ ਹੈ, ਮੇਰੀ ਇਹ ਖਬਰ ਸੀਗੀ ਕਿ ਵਿਜੀਲੈਂਸ ਨੇ ਜਾਂਚ ਸ਼ੁਰੂ ਕਰ ਦਿੱਤੀ, ਵਿਜੀਲੈਂਸ ਕੋਲ ਫਾਈਲਾਂ ਚਲੇ ਗਈਆਂ, ਚਾਹੇ ਸੋਲਰ ਦੇ ਸਮਝੌਤੇ ਹੋਣ, ਚਾਹੇ ਉਹ ਸਮਝੌਤੇ ਹੋਣ। ਨਾਮ ਕੋਈ ਹੈ ਕਿ ਸਰਕਾਰ ਦੇ ਵਿੱਚ ਕੋਈ ਮੰਤਰੀ ਸੀ ਉਸ ਵੇਲੇ, ਜਾਂ ਕੋਈ ਅਫਸਰਾਂ ਦੀ ਮਿਲੀ ਭਗਤ ਸੀਗੀ, ਜਾਂ ਜਿਹੜੀਆਂ ਕੰਪਨੀਆਂ ਨਾਲ ਸਮਝੌਤੇ ਹੋਏ ਉਹ ਕਿਸੇ ਉਸ ਵੇਲੇ ਦੇ ਮੰਤਰੀ ਦੇ ਸੀਗੇ?
ਦੇਖੋ, ਸਾਰੇ ਹੀ ਰਲੇ ਹੋਏ ਸੀਗੇ ਜੀ। ਹੁਣ ਇਹ ਮੈਨੂੰ ਪਤਾ ਨਹੀਂ ਲੱਗ ਰਿਹਾ ਤੁਹਾਡਾ ਸਵਾਲ ਹੈ ਜਾਂ ਸ਼ਾਬਾਸ਼ ਹੈ ਇਹ। ਤੁਸੀਂ ਕਿਹਾ ਕਿ ਤੁਸੀਂ ਕਿਹਾ ਸੀ ਪੀਪੀਏ ਦੇ ਅਸੀਂ ਵਿਜੀਲੈਂਸ ਨੂੰ ਦੇਵਾਂਗੇ, ਤੁਸੀਂ ਆਪ ਹੀ ਕਹਿਤਾ ਹਾਂਜੀ ਉਹ ਦੇਤੇ।
ਨਹੀਂ, ਜਾਂਚ ਸ਼ੁਰੂ ਹੋ ਗਈ ਹੈ ਨਾ, ਵਿਜੀਲੈਂਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ, ਖਬਰ ਠੀਕ ਹੈ?
ਜਾਂਚ ਵੀ ਸ਼ੁਰੂ ਹੋ ਗਈ, ਆਉਣ ਵਾਲੇ ਦਿਨਾਂ 'ਚ ਤੁਹਾਨੂੰ ਜਿਹੜੇ ਜਾਂਚ ਦੇ ਨਤੀਜੇ ਵੀ ਮਿਲਣਗੇ ਕਿ ਕਿਵੇਂ ਇਹਨਾਂ ਨੇ ਸੂਰਜ ਨੂੰ ਵੀ ਵੇਚਤਾ ਜੀ। ਚਲੋ ਧਰਤੀ ਤੇ ਤਾਂ ਜੋ ਲੁੱਟਿਆ ਲੁੱਟਿਆ, ਸੋਲਰ ਬਿਜਲੀ ਸਤਾਰਾਂ ਸਤਾਰਾਂ ਰੁਪਈਆ, ਸਤਾਰਾਂ ਰੁਪਏ ਪਰ ਯੂਨਿਟ ਸੋਲਰ ਬਿਜਲੀ। ਉਹ ਤਾਂ ਸੂਰਜ ਦਿੰਦਾ, ਉਹ ਤਾਂ ਕੋਈ ਕੱਚਾ ਮਾਲ ਨਹੀਂ ਲੱਗਦਾ ਕੋਈ, ਇਹ ਤਾਂ ਚਲੋ ਕੋਲਾ ਲੱਗਦਾ, ਹੋਰ ਕਿੰਨਾ ਕੁਛ। ਸੋਲਰ ਬਿਜਲੀ ਦੇ ਸਤਾਰਾਂ ਸਤਾਰਾਂ ਸੋਲਾਂ ਸੋਲਾਂ ਰੁਪਈਆਂ ਦੇ ਐਗਰੀਮੈਂਟ ਨੇ। ਅਸੀਂ ਐਗਰੀਮੈਂਟ ਕੀਤਾ ਦੇਸ਼ ਦਾ ਸਭ ਤੋਂ ਸਸਤਾ ਗਿਆਰਾਂ ਸੌ ਮੈਗਾਵਾਟ ਦਾ, ਕੇਂਦਰ ਸਰਕਾਰ ਦੀ ਉਹ ਕੰਪਨੀ ਹੈ ਰਾਜਸਥਾਨ ਚ, ਉਹਨਾਂ ਦੇ ਸੋਲਰ ਦੇ ਨੇ ਦੋ ਰੁਪਈਏ ਚੁਰੰਜਾ ਪੈਸੇ ਪਰ ਯੂਨਿਟ, ਦੇਸ਼ ਦਾ ਸਭ ਤੋਂ ਸਸਤਾ ਬਿਜਲੀ ਦਾ ਐਗਰੀਮੈਂਟ ਹੈ ਜੀ ਗਿਆਰਾਂ ਸੌ। ਕਿੱਥੇ ਦੋ ਰੁਪਏ ਚੁਰੰਜਾ ਪੈਸੇ, ਕਿੱਥੇ ਸਤਾਰਾਂ ਰੁਪਈਏ, ਫਰਕ ਕੀ ਸੀਗਾ? ਤੇ ਹੈਰਾਨੀਜਨਕ ਗੱਲ ਕੀ ਸੀ, ਕੰਪਨੀਆਂ ਵੀ ਉਹਨੀਆਂ ਦੀਆਂ, ਮੂਹਰੋਂ ਖਰੀਦਣ ਵਾਲੇ ਵੀ ਉਹੀ, ਵੇਚਣ ਵਾਲੇ ਵੀ ਉਹੀ, ਇੱਧਰਲੇ ਪਾਸਿਓਂ ਵੀ ਸਾਈਨ ਉਹਨਾਂ ਦੇ ਹੋਏ ਨੇ ਵੀ ਅਸੀਂ ਇਸ ਕੰਪਨੀ ਤੋਂ ਬਿਜਲੀ ਖਰੀਦਣਾ ਚਾਹੁੰਦੇ ਹਾਂ, ਉਧਰਲੇ ਪਾਸਿਓਂ ਵੀ ਉਹਨਾਂ ਦੇ ਹੋਏ ਨੇ ਵੀ ਅਸੀਂ ਸਰਕਾਰ ਨੂੰ ਬਿਜਲੀ ਵੇਚਣੀ ਚਾਹੁੰਦੇ ਹਾਂ।
ਇਹ ਸਮਝੌਤੇ ਰੱਦ ਹੋਣਗੇ ਜਾਂ ਐਕਸ਼ਨ ਹੋਏਗਾ ਉਹਨਾਂ ਦੇ ਉੱਤੇ, ਕੀ ਹੋਏਗਾ?
ਦੋ ਦੋਨਾਂ ਕੁਝ ਹੋਊਗਾ ਜੀ। ਜਦੋਂ ਵਿਜੀਲੈਂਸ ਆ ਗਈ ਵਿੱਚ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਊਗਾ। ਬਾਅਦ ਚੋਂ ਕਹਿਣਗੇ ਦੇਖੋ ਜੀ ਇਹ ਪੋਲੀਟੀਕਲ ਬਲੈਂਟ ਹੈ, ਇਹ ਫਲਾਨਾ ਢਿਮਕਾ ਹੈ। ਪੰਜਾਬ ਦੇ ਵਿੱਚ ਭਾਵੇਂ ਅੱਜ ਤੋਂ ਪੰਜ ਸਾਲ ਪਹਿਲਾਂ, ਭਾਵੇਂ ਦਸ ਸਾਲ ਪਹਿਲਾਂ, ਪੰਦਰਾਂ ਸਾਲ ਪਹਿਲਾਂ, ਜਿਹਨੇ ਪੰਜਾਬ ਦੇ ਲੋਕਾਂ ਦਾ ਮਿਹਨਤ ਦੀ ਕਮਾਈ ਦਾ ਇੱਕ ਵੀ ਪੈਸਾ ਲੁੱਟਿਆ, ਅਸੀਂ ਉਹਨੂੰ ਬਰਦਾਸ਼ਤ ਨਹੀਂ ਕਰ ਸਕਦੇ, ਉਹਨੂੰ ਸਜ਼ਾ ਮਿਲੂਗੀ।
ਤੁਸੀਂ
ਹਾਂ, ਜਾਂਚ ਹੋਊਗੀ ਅੱਗੇ, ਮਾਣਯੋਗ ਕੋਰਟਾਂ ਨੇ ਜ਼ਮਾਨਤ ਦੇਣ, ਜ਼ਮਾਨਤ ਦੇ ਦੇ।
ਤੁਸੀਂ ਕੰਪਨੀ ਦਾ ਜ਼ਿਕਰ ਕੀਤਾ ਕਿ ਸਰਕਾਰ ਦੇ ਵਿੱਚ ਬੈਠੇ ਸੀ, ਨਾਮ ਹੈ ਤੁਹਾਡੇ ਕੋਲ? ਨਾਮ ਦੱਸ ਸਕਦੇ ਹੋ ਕਿਹੜੇ ਸੀਗੇ ਜਿਨ੍ਹਾਂ ਨੇ ਸਰਕਾਰ 'ਚ ਬੈਠ ਕੇ ਕੰਪ
ਸਾਰੇ ਇਹਨਾਂ ਜਿਨ੍ਹਾਂ ਨੇ ਸਾਈਨ ਕੀਤੇ ਤਾਂ ਮਤਲਬ ਸਰਕਾਰ 'ਚ ਸੀ, ਤੇ ਜਿਨ੍ਹਾਂ ਦੀਆਂ ਕੰਪਨੀਆਂ ਨੇ ਇਹਦਾ ਮਤਲਬ ਸਰਕਾਰ ਨਾਲ ਭਾਗੀਦਾਰ ਸੀ। ਆਪਸ 'ਚ ਸਾਰੇ ਇਹੀ ਨੇ ਜੀ, ਪੁੱਤ ਭਤੀਜੇ ਸਾਲੇ ਜੀਜੇ।
ਹੂੰ ਇੱਕ ਪਲਾਂਟ ਦੇ ਨਾਲ ਸਵਾਲ ਜੁੜਿਆ ਹੋਇਆ, ਕਿਉਂਕਿ ਵਿਰੋਧੀ ਕਹਿ ਰਹੇ ਨੇ ਕਿ ਇੱਕ ਤਾਂ ਚਿੱਟਾ ਹਾਥੀ ਖਰੀਦ ਲਿਆ, ਇੱਕ ਕਹਿੰਦੇ ਉਹਦੇ ਉੱਪਰ ਕਰਜ਼ਾ ਬਹੁਤ ਹੈ ਪਲਾਂਟ ਦੇ ਉੱਪਰ, ਉਹ ਕੌਣ ਦੇਊਗਾ? ਪੰਜਾਬ ਦੇਗਾ, ਕੌਣ ਦੇਗਾ?
ਮੈਨੂੰ ਬਹੁਤ ਤਰਸ ਆਉਂਦਾ ਕਿ ਕਨਵੈਂਟ ਸਕੂਲਾਂ 'ਚ ਪੜ੍ਹੇ ਹੋਏ ਜਿਹੜੇ ਨੇ, ਉਹ ਬਿਨਾਂ ਫਿਗਰ ਤੋਂ ਆ ਜਾਂਦੇ ਨੇ।
ਹੂੰ
ਇਹ ਗੱਲ ਕਿਹਨੇ ਕਹੀ ਹੈ ਕਿ ਛੇ ਹਜ਼ਾਰ ਕਰੋੜ ਉਹਦਾ ਜਿਹੜਾ ਕਰਜ਼ਾ ਸੀ, ਉਹ ਵੀ ਆਪਾਂ ਨੂੰ ਦੇਣਾ ਪਊਗਾ? ਕਿਹਨੇ ਕਹੀ ਹੈ?
ਇਹ ਤੁਹਾਡੇ ਆਪੋਜੀਸ਼ਨ ਦੇ ਜਿਹੜੇ ਲੀਡਰਸ ਹੈ।
ਕਿਹਨੇ?
ਮੈਂ ਸਪੈਸੀਫਿਕ ਨਾਮ ਲਵਾਂ?
ਹਾਂ, ਨਾਮ ਲੈ ਲਓ, ਮੈਂ ਲੈ ਦੇਣਾ।
ਤੁਸੀਂ ਲੈ ਲਓ।
ਨਵਜੋਤ ਸਿੱਧੂ ਨੇ, ਠੀਕ ਹੈ।
ਹੂੰ
ਨਵਜੋਤ ਸਿੱਧੂ ਨੇ ਕਹੀ ਗੱਲ। ਤੇ ਜਦੋਂ ਇਹ ਕੋਈ ਮੁਕਤਸਰ ਵਾਲੀ ਮੰਡੀ ਚੋਂ ਮੱਝ ਨਹੀਂ ਖਰੀਦੀ ਅਸੀਂ, ਥਰਮਲ ਪਲਾਂਟ ਖਰੀਦਿਆ ਜੀ।
ਹੂੰ
ਉਹ ਸੈਂਟਰ ਸਰਕਾਰ ਦੀਆਂ ਕੰਪਨੀਆਂ ਤੋਂ ਪ੍ਰਵਾਨਗੀ ਲੈਣੀ ਪੈਂਦੀ ਹੈ ਕਿ ਆਹ ਥਰਮਲ ਪਲਾਂਟ ਹੁਣ ਇਹਨਾਂ ਦਾ ਹੋ ਗਿਆ। ਜਦੋਂ ਉਹਦੀ ਕੈਪੀਟਲ ਕਾਸਟ ਹੀ ਉਹਨੇ ਤੇਰਾਂ ਸੌ ਕੁਝ ਕਰੋੜ ਲਾਈ ਹੈ ਤੇ ਅਸੀਂ ਇੱਕ ਹਜ਼ਾਰ ਅੱਸੀ ਚ ਖਰੀਦ ਲਿਆ, ਫਿਰ ਪੈਸੇ ਕਾਹਦੇ ਦੇਣੇ ਆ ਜੀ? ਕਾਹਦਾ ਛੇ ਹਜ਼ਾਰ ਕਰੋੜ ਦੇਣਾ ਹੈ? ਐਵੇਂ ਲੋਕਾਂ ਨੂੰ ਤੁਸੀਂ ਮਿਸਗਾਈਡ ਕਰੀ ਜਾਂਦੇ ਹੋ। Little knowledge is too dangerous. ਘੱਟ ਜਾਣਕਾਰੀ ਬਹੁਤ ਖਤਰਨਾਕ ਹੁੰਦੀ ਹੈ। ਇਹ ਕਨਵੈਂਟ ਚ ਪੜਿਆ ਹੋਇਆ ਨਾ, ਮੈਨੂੰ ਬਾਈ ਗੋਡ ਕੀ ਕਰਾਂ ਮੈਂ ਇਹਨਾਂ ਦਾ। ਇਹਨਾਂ ਦੀ ਲੈਂਗੁਏਜ ਦੇਖੋ ਪਹਿਲਾਂ ਤਾਂ। ਆ ਜਿਹੜੇ ਜਿਹੜੇ ਹੈਗੇ ਨੇ ਵਿਰੋਧੀ ਪਾਰਟੀ ਵਾਲੇ, ਸਾਰੇ ਕਨਵੈਂਟੇਰੀਅਨ ਨੇ ਉਹਨਾਂ ਦੀ ਲੈਂਗੁਏਜ ਦੇਖੋ।
ਜੀ।
ਓਏ ਉਹ ਤੂੰ ਕੀ ਕਰਦਾ ਓਏ, ਓਏ ਭਗਵੰਤ ਓਏ, ਉਹ ਤੇਰੇ ਚੀਕਾਂ ਕਢਾਵਾਂਗੇ ਓਏ, ਉਹ ਮੈਂ ਮੁੱਛਾਂ ਤਾਂਹ ਚੱਕਤੀਆਂ ਓਏ। ਇਹ ਲੈਂਗੁਏਜ, ਇਹ ਭਾਸ਼ਾ, ਇਹ ਭਾਸ਼ਾ ਜੀ। ਪਿੰਡ ਚ ਅਨਪੜ੍ਹ ਤੋਂ ਅਨਪੜ੍ਹ ਬੰਦਾ ਵੀ ਐ ਨਹੀਂ ਬੋਲਦਾ। ਫੁੱਫੜ ਜੀ ਕਹਿੰਦੇ ਆ ਅਸੀਂ, ਚਾਚਾ ਜੀ ਕਹਿੰਦੇ ਆ, ਭੂਆ ਜੀ ਕਹਿੰਦੇ ਆ, ਇਹ ਉਹ ਤੂੰ ਕੀ ਕਰਦਾ ਓਏ। ਲੈ ਯਾਰ, ਤੜਕੀ ਆ ਜਾਂਦੇ ਨੇ। ਹਜੇ ਵੀਹ ਮਹੀਨੇ ਹਾਰਿਆਂ ਨੂੰ ਹੋਏ ਨੇ, ਹਰੇਕ ਕਹੀ ਜਾਂਦਾ ਪੰਜਾਬ ਨੂੰ ਬਚਾਵਾਂਗੇ, ਪੰਜਾਬ ਨੂੰ ਬਚਾਵਾਂਗੇ। ਇਹ ਦੱਸਦਾ ਨਹੀਂ ਪੰਜਾਬ ਨੂੰ ਲੁੱਟਿਆ ਕਿਹਨੇ। ਇਹਨਾਂ ਨੇ ਤਾਂ ਲੁੱਟਿਆ ਸੀ, ਇਹਨਾਂ ਤੋਂ ਤਾਂ ਬਚਾਉਣਾ ਪੰਜਾਬ। ਐਵੇਂ ਗਲਤ ਜਾਣਕਾਰੀ ਚੱਕ ਕੇ ਮਿੱਤਰ ਪਿਆਰੇ ਛੇ ਹਜ਼ਾਰ ਕਰੋੜ ਕੌਣ ਦੇਊਗਾ? ਤੁਸੀਂ ਬੁਲਾਓ ਉਹਨਾਂ ਨੂੰ ਇੱਥੇ।
ਲੇਕਿਨ ਹੁਣ ਯਾਤਰਾ ਕੱਢੀ ਜਾ
ਇੱਥੇ ਇੱਕ ਮਿੰਟ, ਉਹਨਾਂ ਨੂੰ ਬੁਲਾਓ ਯਾਰ ਇੱਥੇ, ਉਹਨੂੰ ਬੁਲਾਓ, ਉਹਨਾਂ ਕਹੋ ਕਿਹੜਾ ਛੇ ਹਜ਼ਾਰ ਕਰੋੜ ਦੇਣਾ ਦੱਸੋ। ਫਿਰ ਫਿਰ ਮਾਫੀਆਂ ਮੰਗ ਲੈਂਦੇ ਬਾਅਦ ਚ।
ਲੇਕਿਨ ਹੁਣ
ਹੂੰ
ਇਹ ਅੱਛਾ, ਪਹਿਲਾਂ ਆਪਸ ਚ ਲੜੀ ਗਏ ਉੱਥੇ ਅੰਮ੍ਰਿਤਸਰ, ਉਹ ਲੰਬੂ, ਉਹ ਤੈਨੂੰ ਮੈਂ ਐਂ ਕਰ ਦੂੰ, ਉਹ ਤੈਨੂੰ ਕਰ ਦੂੰ। ਬਾਅਦ ਚ ਉੱਥੇ ਇੱਕ ਫੰਕਸ਼ਨ ਤੇ ਦੋਨੇ ਜੱਫੀਆਂ ਪਾਈ ਜਾਂਦੇ ਸੀ। ਮੈਂ ਲੋਕਾਂ ਨੂੰ ਬੁੱਧੂ ਬਣਾਈ ਜਾਂਦੇ ਯਾਰ ਤੁਸੀਂ।
ਹੂੰ
ਇੱਕ ਥਾਵੇਂ ਤਾਂ ਖੜ ਜਾਓ। ਸਾਈਕਲ ਦਾ ਵੀ ਸਟੈਂਡ ਹੁੰਦਾ, ਇਹਨਾਂ ਦਾ ਕੋਈ ਸਟੈਂਡ ਨਹੀਂ। ਦੋਜੀਆਂ ਦੇ ਮੋਟਰਸਾਈਕਲ ਵਾਂਗੂ ਜਿੱਧਰ ਨੂੰ ਟੇਢਾ ਕਰ ਦੋ ਉਧਰ ਹੀ ਖੜ ਜਾਂਦੇ ਬਸ ਯਾਰ।
ਲੇਕਿਨ ਹੁਣ ਯਾਤਰਾ ਕੱਢੀ ਜਾ ਰਹੀ, ਪੰਜਾਬ ਬਚਾਓ ਯਾਤਰਾ।
ਕੀ ਤੋਂ ਪੰਜਾਬ ਬਚਾਓ?
ਅਕਾਲੀ ਦਲ ਯਾਤਰਾ ਕੱਢ ਰਿਹਾ ਇਸ ਮਹੀਨੇ ਦੇ ਆਖਿਰ 'ਚ।
ਫਿਰ ਅਕਾਲੀ ਦਲ ਤੋਂ ਤਾਂ ਬਚਾਉਣਾ ਪੰਜਾਬ। ਕਮਾਲ ਹੈ, ਅਕਾਲੀ ਦਲ ਕਹਿ ਰਿਹਾ ਪੰਜਾਬ ਬਚਾਓ ਯਾਤਰਾ। ਉਹ ਭਾਈ ਤੁਹਾਡੇ ਤੋਂ ਤਾਂ ਬਚਾਉਣਾ ਹੈ, ਹਜੇ ਤੁਹਾਡੇ ਤੋਂ ਹੁਣ ਤਾਂ ਬਚਾ ਕੇ ਹਟਿਆ ਜੀ। ਸੋ ਪੰਜਾਬ ਨੂੰ ਕੁਝ ਕਰ ਲੈਣ ਦੋ, ਉਹ ਸਰਕਾਰ ਨੂੰ ਕੁਝ ਕਰ ਲੈਣ ਦੋ। ਕਿਉਂ ਬਾਰ-ਬਾਰ ਹਾਰਦੇ ਹੋ? ਹਾਰਨ ਤੋਂ ਬਾਅਦ ਕਹਿੰਦੇ ਹੋ ਕੋਈ ਗੱਲ ਨਹੀਂ, ਇਹ ਤਾਂ ਐਂ ਹੋ ਗਿਆ, ਹੁਣ ਅਗਲੀਆਂ ਚੋਣਾਂ 'ਚ ਦੇਖਾਂਗੇ। ਮਤਲਬ ਵੀਹ ਮਹੀਨੇ ਤੋਂ ਵੱਧ ਹੋ ਗਏ ਜੀ। ਚਾਲੀ ਹਜ਼ਾਰ ਤੋਂ ਵੱਧ ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਬੈਠਾ ਜੀ। ਸਰਕਾਰੀ ਨੌਕਰੀਆਂ ਚਾਲੀ ਹਜ਼ਾਰ ਤੋਂ ਵੱਧ, ਪਟਵਾਰੀ ਮੁੰਡੇ ਕੁੜੀਆਂ, ਸਬ ਇੰਸਪੈਕਟਰ ਮੁੰਡੇ ਕੁੜੀਆਂ, ਕਲਰਕ, ਐਸਡੀਓ, ਚਾਲੀ ਹਜ਼ਾਰ ਤੋਂ ਵੱਧ ਨੌਕਰੀਆਂ ਦੇ ਕੇ ਬੈਠਾ। ਨੱਬੇ ਪਰਸੈਂਟ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਕਰਕੇ ਤੁਹਾਡੇ ਸਾਹਮਣੇ ਬੈਠਾ।
ਹੋਰ ਦੇਖੋ, ਛੇ ਸੌ ਚੌਂਹਠ ਹੋ ਗਏ, ਇੱਕ ਸੌ ਪੱਚੀ ਹੋਰ ਤਿਆਰ ਨੇ। ਅੱਠ ਸੌ ਮੁਹੱਲਾ ਕਲੀਨਿਕ, ਜਿੱਥੇ ਕਿ ਨੱਬੇ ਕਿਸਮ ਦੀਆਂ ਦਵਾਈਆਂ ਮਿਲਦੀਆਂ, ਬਿਆਲੀ ਕਿਸਮ ਦੇ ਟੈਸਟ ਹੁੰਦੇ ਨੇ, ਉਹ ਖੋਲ ਕੇ ਤੁਹਾਡੇ ਸਾਹਮਣੇ ਬੈਠਾ। ਸਰਕਾਰੀ ਸਕੂਲਾਂ ਦਾ ਕਾਇਆ ਪਲਟ ਹੋ ਰਿਹਾ, ਸਕੂਲ ਆਫ ਐਮੀਨੈਂਸ ਖੁੱਲ ਰਹੇ ਨੇ। ਹਾਂਜੀ, ਸਟੈਂਪ ਪੇਪਰ ਦੀ ਕਲਰ ਕੋਡਿੰਗ ਕਰਤੀ, ਕੋਈ ਬਾਬੂ ਕੋਈ ਫੈਕਟਰੀਆਂ ਨੂੰ ਤੰਗ ਨਹੀਂ ਕਰੂਗਾ। ਗ੍ਰੀਨ ਸਟੈਂਪ ਪੇਪਰ ਲਓ, ਫੈਕਟਰੀ ਖੋਲੋ। ਇਹਦਾ ਮਤਲਬ ਸਾਰਾ ਕੁਝ ਅਸੀਂ ਗ੍ਰੀਨ ਸਟੈਂਪ ਪੇਪਰ ਦੇ ਵਿੱਚ ਹੀ ਪਾਤਾ ਕਿ ਸਾਰੀ ਐਨਓਸੀਜ਼ ਉਹਦੇ ਵਿੱਚ ਹੀ ਨੇ, ਫੈਕਟਰੀ ਲਾਓ। ਸੱਠ ਹਜ਼ਾਰ ਤੋਂ ਵੱਧ, ਸੱਠ ਹਜ਼ਾਰ ਕਰੋੜ ਤੋਂ ਵੱਧ ਦਾ ਨਿਵੇਸ਼ ਇੱਥੇ ਸ਼ੁਰੂ ਕਰਕੇ ਭੂਮੀ ਪੂਜਨ ਹੋ ਗਿਆ, ਗਰਾਊਂਡ ਬਾਉਂਡਰੀਆਂ ਚੱਲ ਪਈਆਂ, ਉਹ ਕਰਕੇ ਬੈਠਾ। Tata Steel second biggest after Jamshedpur ਲੁਧਿਆਣੇ 'ਚ ਲੱਗ ਰਿਹਾ ਹੈ। ਸਨਾਤਨ ਟੈਕਸਟਾਈਲ ਆ ਗਿਆ, ਬਰਵੀਓ ਆ ਗਈ, ਫਰੈਡਨਬਰਗ ਆ ਗਈ, ਮੇਰੇ ਤੇ ਟਿਪਸ ਤੇ ਪਈਆਂ ਨੇ। ਵੀਹ ਮਹੀਨਿਆਂ ਦੇ ਵਿੱਚ ਅਸੀਂ ਜੋ ਜੋ ਕੰਮ ਕਰੀ ਜਾਂਦੇ ਆ, ਮੈਨੂੰ ਵੀ ਨਹੀਂ ਯਾਦ ਹੈਗੇ ਜਿੰਨੇ ਅਸੀਂ ਕਰ ਰਹੇ ਹਾਂ, ਕਿਉਂਕਿ ਨੇਕੀ ਕਰ ਔਰ ਕੂਏ ਮੇ ਡਾਲ। ਮੈਂ ਕੋਈ ਅਹਿਸਾਨ ਕਰ ਰਿਹਾ ਪੰਜਾਬ ਤੇ? ਜੇ ਮੈਂ ਕੋਈ ਪੰਜਾਬੀਆਂ ਦੇ ਜੀਵਨ ਸਤਰ 'ਚ ਕੋਈ ਚੇਂਜ ਲਿਆਤਾ, ਮੈਂ ਕੋਈ ਅਹਿਸਾਨ ਥੋੜੀ ਕਰ ਰਿਹਾ, ਮੇਰਾ ਫਰਜ਼ ਹੈ। ਮੈਂ ਇਹ ਕੰਮ ਮੈਂ ਹੱਥ ਬੰਨ੍ਹ ਕੇ ਲੋਕਾਂ ਤੋਂ ਲਿਆ ਹੈ ਕਿ ਮੈਨੂੰ ਇਸ ਕੰਮ ਤੇ ਲਾਓ ਜੀ, ਮੈਂ ਕਰੂੰਗਾ, ਤਾਂ ਲੋਕਾਂ ਨੇ ਦਿੱਤਾ, ਤਾਂ ਮੈਂ ਫਿਰ ਅਹਿਸਾਨ ਕਰਾਂ ਕਿ ਮੈਂ ਆਹ ਕਰਤਾ? ਮੈਂ ਕਹਿਣਾ ਕਿ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣਾ ਹੈ, ਕੈਲੀਫੋਰਨੀਆ, ਲੰਡਨ, ਪੈਰਿਸ ਬਣਾਉਣ ਦੀ ਲੋੜ ਨਹੀਂ। ਆ ਜਿਹੜੇ ਤੜਕੇ ਲੱਗ ਜਾਂਦੇ ਮੈਨੂੰ ਗਾਲਾਂ ਕੱਢਣ, ਮੇਰੀ ਭੈਣ ਨੇ ਚੂੜੀ ਕਿਹੜੀ ਪਾਈ ਹੋਈ ਹੈ, ਮੇਰੀ ਮਾਂ ਦੇ ਜੁੱਤੀ ਕਿਹੜੀ ਪਾਈ, ਆਹੀ ਮੁੱਦੇ ਰਹਿ ਗਏ ਹੁਣ ਪੰਜਾਬ ਦੇ ਬਸ।
ਹੂੰ
ਅਸੀਂ ਕੋਈ ਅਸੀਂ ਵੀ ਖਾਂਦੇ ਪੀਂਦੇ ਘਰਾਂ ਚੋਂ ਆਏ ਆ ਯਾਰ, ਜ਼ਿਮੀਂਦਾਰਾਂ ਦੇ ਮੁੰਡੇ ਆ, ਪੰਦਰਾਂ ਵੀਹ ਕਿੱਲੇ ਜ਼ਮੀਨ ਹੈ।
ਹੂੰ
ਐਂ ਤਾਂ ਨਾ ਕਰੋ ਕਿ ਅਸੀਂ ਸੜਕਾਂ ਤੋਂ ਉੱਠ ਕੇ ਆ ਗਏ। ਇੱਕ ਉਹ ਕਹਿੰਦਾ, ਉਹ ਵੀ ਉਹ ਵੀ ਕਨਵੈਂਟੇਰੀਅਨ ਹੈ, ਇਹ ਮੋਬਾਈਲ ਰਿਪੇਅਰ ਕਰਨ ਵਾਲਾ ਆ ਗਿਆ ਜੀ ਇੱਕ, ਇਹ ਕਿਹੋ ਜਿਹਾ ਮਟੀਰੀਅਲ ਆ ਗਿਆ ਸਾਡੇ ਸਾਹਮਣੇ ਜੀ। ਅੱਛਾ, ਤੁਸੀਂ ਹੀ ਹੁੰਦੇ ਹੋ ਫਿਰ ਐਮਐਲਏ ਤੇ ਐਮਪੀ ਬਣਨ ਵਾਲੇ ਹੈ, ਅਸੀਂ ਤਾਂ ਫਿਰ ਮਟੀਰੀਅਲ ਹੋ ਗਏ, ਮਾੜਾ ਮਟੀਰੀਅਲ ਹੋ ਗਏ ਅਸੀਂ। ਇਹ Bhagwant Mann ਇਹ ਸਟੇਜ ਤੇ ਛੇ ਸੌ ਰੁਪਿਆ ਦਿਹਾੜੀ ਤੇ ਕੰਮ ਕਰਦਾ ਹੁੰਦਾ ਸੀ। ਜੇ ਮੈਂ ਐਜ਼ ਐਨ ਆਰਟਿਸਟ ਛੇ ਸੌ ਰੁਪਏ ਤੋਂ ਸ਼ੁਰੂ ਕਰ ਲਿਆ ਤੇ ਬਾਅਦ ਚ ਮੈਂ ਇੱਕ ਬਹੁਤ ਵੱਡੀ ਕਾਮੇਡੀ ਦੇ ਵਿੱਚ ਮੱਲ ਮਾਰੀ ਕਿ ਸ਼ੋਹਰਤ ਦੀਆਂ ਬੁਲੰਦੀਆਂ ਛੋਹ ਲੀਆਂ, ਉਹ ਤੋਂ ਬਾਅਦ ਫਿਰ ਮੈਂ ਇੱਧਰ ਆ ਗਿਆ, ਇੱਧਰ ਆ ਕੇ ਇਹਨਾਂ ਦੀਆਂ ਕੁਰਸੀਆਂ ਖੋਹ ਲੀਆਂ, ਫਿਰ ਮਾੜਾ ਕੰਮ ਕਰਦਾ ਸੀ ਮੈਂ? ਅਸੀਂ ਤਾਂ ਆਟੇ ਦੇ ਬਿਸਕੁਟ ਖਾਂਦੇ ਸੀ ਤੇ ਇਹਨਾਂ ਦੇ ਪਿਓ ਉਦੋਂ ਪਾਕਿਸਤਾਨ ਵਾਲੇ ਪਾਸੋਂ ਸੋਨੇ ਦੇ ਬਿਸਕੁਟ ਸਮਗਲ ਕਰਦੇ ਸੀ। ਸਾਨੂੰ ਤਾਂ ਆਟਾ ਹੀ ਠੀਕ ਹੈ ਜੀ, ਅਸੀਂ ਸੋਨੇ ਤੋਂ ਕੁਝ ਨਹੀਂ ਲੈਣਾ।